ਉਹ ਭਰਾਵੋ, ਜੇ ਸਨੀ ਸਿੰਘ ਦਾ ਭਰਾ ਨਹੀਂ ਹੁੰਦਾ, ਅਕਾਲੀ ਜਿੱਤ ਜਾਣੇ ਸੀ। ਅਕਾਲੀ ਕਿੰਨੀਆਂ ਤੋਂ ਹਾਰੇ ਆ? 12 ਤੋਂ, ਤੇ ਇਹਨੂੰ 19 ਪਈਆਂ। ਉਹੀ 19 ਸੀ ਜੋ ਆ, 19 ਚੋਂ 17 ਤਾਂ ਪੈਣੀਆਂ ਹੀ ਸੀ ਅਕਾਲੀਆਂ ਨੂੰ, ਅਕਾਲੀ ਜਿੱਤ ਜਾਣੇ ਸੀਗੇ। ਠੀਕ ਹੈ ਨਾ ਯਾਰ? ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ ਵੀ ਲੋਕ, ਠੀਕ ਹੈ ਨਾ, ਸਾਰਾ ਸੋਸ਼ਲ ਮੀਡੀਆ ਦੇਖ ਲਓ, ਅਕਾਲੀਆਂ ਨੂੰ ਗਾਲਾਂ ਹੀ ਪੈਂਦੀਆਂ ਆ, ਇਹਨਾਂ ਨੇ ਘਾਣ ਕੀਤਾ ਕੌਮ ਦਾ, ਇਹਨਾਂ ਨੇ ਘਾਣ ਕੀਤਾ ਕੌਮ ਦਾ। ਤੇ ਫਿਰ ਇਹਨਾਂ ਨੂੰ ਜਿਤਾਉਂਦੇ ਕੌਣ ਆ? ਏਲੀਅਨ ਆ ਜਾਂਦੇ ਆ ਇਹਨਾਂ ਨੂੰ ਜਿਤਾਉਣ ਲਈ, ਹੈ? ਸੋਸ਼ਲ ਮੀਡੀਆ ਸਾਰਾ ਹੀ ਦੇਖ ਲਓ, ਆਖੇ ਜੀ ਇਹ ਸ਼ਰਾਬੀ ਨੇ, ਆਪ ਵਾਲੇ ਨੇ ਆਹ ਕੀਤਾ, ਉਹਦੀ ਵੀਡੀਓ ਲੀਕ ਹੋਈ ਜੀ, ਉਸਨੇ ਕੁਛ ਨਹੀਂ ਕੀਤਾ। ਨਸ਼ੇ ਉਨੇ ਆ ਬਾਈ ਜੀ, ਉੱਥੇ ਕਤਲ ਸ਼ਰੇਆਮ ਹੁੰਦੇ ਆ ਲੋਕਾਂ ਦੇ ਜੀ, ਹੈ, ਲੋਕਾਂ ਨੂੰ ਲੁੱਟਿਆ ਜਾਂਦਾ, ਖੋਇਆ ਜਾਂਦਾ ਜੀ, ਸਾਰਾ ਕੁਛ ਜੀ, ਉੱਥੇ ਮਾੜਾ ਹੀ ਹਾਲ ਆ ਜੀ। ਤੇ ਜਿਤਾ ਕੌਣ ਜਾਂਦਾ ਯਾਰ? ਇਹ ਸਾਡਾ ਹੈ ਕੋਈ ਸਾਡਾ ਦੀਨ ਮਾਨ ਸਾਲਾ? ਗੱਲਾਂ ਸਾਡੀਆਂ ਕੀ ਹੁੰਦੀਆਂ ਤੇ ਅਸਲ 'ਚ ਆਪਾਂ ਕੀ ਕੀਤਾ ਹੁੰਦਾ। ਮੈਂ ਤਾਂ ਬਾਈ ਪਹਿਲਾਂ ਹੀ ਦੱਸਿਆ ਸੀ, ਕੱਲ ਮੇਰੀ ਵੀਡੀਓ ਦੇਖੀ ਨਹੀਂ ਤੁਸੀਂ? ਦੱਸਿਆ ਸੀ ਨਾ ਆਪ ਨੇ ਜਿੱਤਣਾ। ਇਹਦੇ 'ਚ ਇਹ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਮਸ਼ੀਨਾਂ 'ਚ ਹੈਕਿੰਗ ਹੋਈ ਆ ਜਾਂ ਮਸ਼ੀਨਾਂ 'ਚ, ਨਾ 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 ਨਾ, ਮਸ਼ੀਨਾਂ 'ਚ ਕੁਝ ਨਹੀਂ ਹੋਈ, ਲੋਕਾਂ ਦੇ ਮਾਈਂਡਾਂ 'ਚ ਹੀ ਆ ਬਾਈ ਜੀ ਜੋ ਵੀ ਆ, ਠੀਕ ਹੈ ਨਾ? ਹੱਦ ਆ ਯਾਰ ਬਾਈ, ਸਿੱਧੀ ਮੁੱਕਦੀ ਗੱਲ ਇਹ ਆ, ਬਾਕੀ ਹੋਰ ਵੀ ਅਕਲ ਲੈ ਲੈਣ, ਠੀਕ ਹੈ ਨਾ? ਮੈਂ ਵੀ ਬੱਸ ਪੰਪ 'ਚ ਆ ਕੇ ਮੋਦੀ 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 ਮੈਂ ਵੀ ਰੌਲਾ ਪਾਉਂਦਾ ਹੁੰਦਾ ਸੀ, ਮੈਨੂੰ ਕੀ ਮਿਲਿਆ? ਇੰਡੀਆ ਤੋਂ ਬੈਨ ਆ ਮੈਂ, ਹੁਣ ਮੈਂ ਪਛਤਾਉਣਾ ਹੀ ਆ। ਸਾਰੇ ਆਪਣੇ ਉੱਥੇ ਜਾਂਦੇ ਆ ਇੰਡੀਆ ਸਿਆਲਾਂ 'ਚ, ਆਪਣੇ ਨਜ਼ਾਰੇ ਲੈਂਦੇ ਆ, ਮੇਰਾ ਦਿਲ ਨਹੀਂ ਕਰਦਾ? ਕੋਈ ਨਹੀਂ ਇੱਥੇ ਪੁੱਛਦਾ ਭਾਈ, ਆਪਣਾ ਆਪਣਾ ਸੋਚਦੀ ਸਾਰੀ ਦੁਨੀਆ। ਜੇਲ੍ਹ 'ਚ ਗਿਆ ਸਨੀ ਸਿੰਘ, ਗਿਆ ਰਹੇ, ਠੀਕ ਹੈ ਨਾ? ਪਹਿਲਾਂ ਇੱਕ ਮਾਰਿਆ, ਦੋ, ਭਾਵੇਂ ਦੋ ਹੋਰ ਮਾਰਦੇ, ਕੋਈ ਮੁੱਲ ਨਹੀਂ ਪੈਣਾ ਇੱਥੇ। ਭੁੱਲ ਜਾਓ ਇੱਥੇ ਬਾਈ ਜੀ ਸੋਚਣਾ ਵੀ ਬਾਈ ਜੀ ਕੌਮ ਏਦਾਂ ਆ, ਉਦਾਂ ਆ। ਸਾਰੇ ਲੋਕਾਂ ਨੂੰ ਆਪਣਾ ਹੀ ਆ। ਸਾਡੀ ਸੋਚ ਉਹੀ ਆ ਵੀ ਬਾਈ ਜੀ ਇਹ ਆਪ ਦੀ ਉਹ ਆਪਣਾ ਸੀਐਮ ਆਪ ਦਾ ਆ, ਇਹਨਾਂ ਦਾ ਬੰਦਾ ਜਿਤਾਈਏ, ਆਪਣੇ ਇਲਾਕੇ 'ਚ ਕੰਮ ਕਰਾਵਾਂਗੇ। ਛੁਣਛਣਾ ਕੰਮ ਕਰਾ ਲਿਓ ਤੁਸੀਂ। ਜੋ 92 ਜਿਤਾਇਆ ਉਹ ਨਹੀਂ ਕਿੰਨੇ ਕੁ ਚੰਨ ਚਾੜਤੇ ਆ, ਜਿਹੜਾ ਤੁਸੀਂ ਕੰਮ ਕਰਾਉਣਾ ਉਹੀ ਦੱਸ ਦਿਓ। 3 ਸਾਲਾਂ 'ਚ ਨਹੀਂ ਕਿਹੜੇ ਚੰਨ ਚਾੜਤੇ ਜਿਹੜਾ ਤੁਸੀਂ ਆਪਣਾ ਜਿਤਾ ਕੇ ਕੰਮ ਕਰਾਉਣੇ ਆ? ਤੇ ਬਾਈ ਭਰਾਵੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਬੇਨਤੀ ਆ, ਉਹਨਾਂ ਤੱਕ ਮੇਰੀ ਗੱਲ ਪਹੁੰਚਾਇਓ। ਸਾਰੇ ਪੰਜਾਬੀਆਂ ਦੇ ਫੋਨਾਂ 'ਚ ਵੀਡੀਓ ਜਾਣੀ ਚਾਹੀਦੀ। ਆਹ ਜੋ ਗੱਲ ਮੈਂ ਕਹਿਣ ਲੱਗਾ, ਜੇ ਸਹਿਮਤ ਆ ਤਾਂ ਪਹੁੰਚਾ ਦਿਓ ਸਾਰੇ ਪਾਸੇ, ਠੀਕ ਹੈ ਨਾ? ਜੇ ਤੁਹਾਨੂੰ ਵੀ ਭੋਰਾ ਵੀ ਦੁੱਖ ਆ ਕੌਮ ਦਾ, ਤੁਹਾਡੇ ਚੋਂ ਕਿਸੇ ਨੂੰ ਨਹੀਂ ਹੈਗਾ, ਨਾ ਕਰਿਓ, ਕੋਈ ਚੱਕਰ ਹੀ ਨਹੀਂਗਾ, ਠੀਕ ਹੈ ਨਾ? ਮੇਰੇ ਇੱਥੇ ਐਡ ਨਹੀਂ ਚੱਲਦੀ ਵੀ ਜ਼ਿਆਦਾ ਸ਼ੇਅਰ ਨਾ ਮੈਨੂੰ ਡਾਲਰ ਡਿੱਗਣੇ ਆ, ਸਹੀ ਹੈ ਨਾ? ਮੈਨੂੰ ਕੋਈ ਫਾਇਦਾ ਨਹੀਂ, ਨਹੀਂ ਕਰਨੀ ਨਾ ਕਰਿਓ, ਆਪਣਾ ਕੰਮ ਹੈ ਤੁਹਾਡੇ ਤੱਕ ਗੱਲ ਪਹੁੰਚਾਉਣੀ। ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਖੜੇ ਮੌਕੇ ਤੇ ਤੁਸੀਂ ਚਲੋ ਇਹ ਤਾਂ ਬਾਈ ਉਹਨਾਂ ਦੀ ਪਾਰਟੀ ਵੱਲੋਂ ਨਹੀਂ ਸੀ, ਪਰ ਉਹਨਾਂ ਨੇ ਸਾਥ ਤਾਂ ਦਿੱਤਾ ਜੋ ਵੀ ਆ। ਖੜੇ ਮੌਕੇ ਤੇ ਤੁਸੀਂ ਬੰਦਾ ਲਿਆ ਦਿੰਦੇ ਆ, ਠੀਕ ਹੈ ਨਾ? ਹੁਣ 2 ਸਾਲ ਪਏ ਆ, 25 ਗਿਆ, 26, 27, 2 ਸਾਲ ਹੀ ਲਾ ਲਓ, ਹਾਂਜੀ, 1.75 ਸਾਲ ਲਾ ਲਓ, ਸਾਲ ਹੀ ਲਾ ਲਓ ਯਾਰ। ਹੁਣ ਬੰਦੇ ਦੋ ਜਿਹੜੇ ਦੇਣੇ ਆ 92, ਖੜੇ ਮੌਕੇ ਤੇ ਤੁਸੀਂ ਲਿਆ ਦੇਣੇ ਆ, ਕਿਸੇ ਨੂੰ ਪਤਾ ਹੋਣਾ ਨਹੀਂ ਇਹ ਕੌਣ ਆ, ਠੀਕ ਹੈ ਨਾ? ਇਹ ਉਹ ਨਹੀਂ ਇਹ ਚੱਲਦੀ ਪਈ ਜਦੋਂ ਝਾੜੂ ਵਾਰੀ ਸੀ, ਝਾੜੂ ਵਾਲਿਆਂ ਨੇ ਚੱਲ ਸਾਈਕਲਾਂ ਵਾਲਾ, ਚੱਲ ਉਹਦੇ ਵਾਲਾ, ਉਹ ਗੱਲ ਹੈ ਨਹੀਂ। ਹੁਣ ਤੁਹਾਨੂੰ ਬੰਦੇ ਹੁਣੇ ਹੀ ਦੇਣੇ ਪੈਣੇ ਆ ਲੋਕਾਂ ਨੂੰ, ਉਹਨਾਂ ਬਾਰੇ ਲੋਕਾਂ ਨੂੰ ਪਤਾ ਚੱਲੇ, ਲੋਕਾਂ 'ਚ ਜਾਣ, ਤਾਂ ਤੁਸੀਂ ਜਿੱਤੋਗੇ। ਅੰਮ੍ਰਿਤਪਾਲ ਸਿੰਘ ਜੀ, ਭੁਲੇਖਾ ਬਹੁਤ ਕਾਫੀ ਵੱਡਾ ਸਾਡੇ ਲੋਕਾਂ 'ਚ ਵੀ ਅੰਮ੍ਰਿਤਪਾਲ ਦੀ ਆਊਗੀ 27 'ਚ। ਨਾ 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 ਨਾ, ਨਹੀਂ ਜਿੱਤਦੀ ਜੇ ਆਹੀ ਹਾਲ ਰਿਹਾ। ਜੇ ਖੜੇ ਮੌਕੇ ਤੇ ਤੁਸੀਂ 92 ਬੰਦੇ ਦੱਸੇ, ਆਹ ਆਹ ਭਾਈ ਸਨੀ ਸਿੰਘ ਨੂੰ ਤਾਂ ਜਾਣਦੇ, ਉਹਨਾਂ ਦੇ ਭਰਾ ਨੂੰ ਕੌਣ ਜਾਣਦਾ ਸੀ, ਠੀਕ ਹੈ ਨਾ? ਸੋ ਹੁਣ ਤੋਂ ਹੀ ਭਾਈ ਸਨੀ ਸਿੰਘ ਦਾ ਭਰਾ ਜੇ ਜਿੱਤਣਾ ਚਾਹੁੰਦਾ, ਹੁਣ ਤੋਂ ਹੀ ਬਾਈ ਜੀ ਲੋਕਾਂ ਨਾਲ ਕਰੇ ਸਾਰਾ ਗੱਲਬਾਤ ਜੋ ਵੀ ਆ, ਹੁਣ ਤੋਂ ਹੀ ਬਾਈ, ਹੁਣ ਤੋਂ ਹੀ, ਠੀਕ ਹੈ ਨਾ? ਸਮਾਂ ਤਾਂ ਜਾਂਦਾ ਭੱਜਾ, 25 ਵੀ ਮੁੱਕ ਗਿਆ, 26 ਆ ਗਿਆ। ਖੜੇ ਮੌਕੇ ਤੇ ਤੁਸੀਂ ਕਹਿਣਾ ਜੀ ਇਹਨੂੰ ਵੋਟ ਪਾ, ਲੋਕ ਨਹੀਂ ਪਾਉਂਦੇ, ਪਤਾ ਹੀ ਨਹੀਂ ਜਦੋਂ ਕੌਣ ਆ, ਕਿੱਦਾਂ ਆ, ਠੀਕ ਹੈ ਨਾ? ਸੋ ਪਹੁੰਚਾਇਓ ਮੇਰੀ ਗੱਲ ਬਾਕੀ ਗੱਲ ਯਾਰ, ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ 'ਚ ਬੈਠਾ, ਉਹਦੇ ਵੱਲੋਂ ਕੋਈ ਹੈ ਉੱਥੇ ਕੋਈ ਮੀਡੀਆ ਨੂੰ ਗੱਲ ਦੱਸਣ ਵਾਲਾ, ਕੋਈ ਹੋਰ ਗੱਲਾਂ ਜਿੱਦਾਂ ਸਾਰੇ ਜਿੱਦਾਂ ਸੁੱਖਾ ਗੱਪੀ ਲਾ ਲਓ, ਐਨੇ 3600 ਕੈਮਰਾ ਮੀਡੀਆ ਵਾਲਾ ਉਹਦੇ ਮੂਹਰੇ ਸੀਗਾ, ਇਦਾਂ ਕੋਈ ਹੈ ਅੰਮ੍ਰਿਤਪਾਲ ਹੁਣਾਂ ਦਾ ਕੋਈ ਗੱਲ? ਤੁਸੀਂ ਕੁਝ ਵੀ ਹੋ ਰਿਹਾ ਆਲੇ ਦੁਆਲੇ ਯੂਨੀਵਰਸਿਟੀ ਬਾਰੇ ਕੁਝ ਯਾਰ ਸਪੀਚਾਂ ਤਾਂ ਆਉਣੀਆਂ ਚਾਹੀਦੀਆਂ ਮੀਡੀਆ 'ਚ ਮਾੜੀਆਂ ਮੋਟੀਆਂ। ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ 'ਚ ਆ, ਮੰਨ ਲਓ 3 ਕਰੋੜ ਪੰਜਾਬੀ ਹੈ ਕੋਈ ਯਾਰ, ਇਹਨਾਂ ਨੂੰ ਮਿਲਦਾ ਨਹੀਂ ਪਿਆ ਵੀ ਜੋ ਇਹਨਾਂ ਦੇ ਵੱਲੋਂ ਵੀ ਸਪੀਚਾਂ ਦੇਵੇ ਮੀਡੀਆ 'ਚ, ਯੂਨੀਵਰਸਿਟੀ ਬਾਰੇ ਬੋਲੇ, ਪਾਣੀਆਂ ਬਾਰੇ ਬੋਲੇ, ਲੱਲੇ ਭੱਬੇ ਬਾਰੇ ਬੋਲੀ ਜਾਲੇ ਬਸ, ਠੀਕ ਹੈ ਨਾ? ਤਾਂ ਗੱਲ ਹੋਊਗੀ, ਨਹੀਂ ਤਾਂ ਭਰਾਵੋ ਕੌਮ ਦਾ ਤੁਸੀਂ ਆਪ ਹੀ ਆਈਡੀਆ ਲਾ ਲਓ, ਠੀਕ ਹੈ ਨਾ? ਇੱਕ ਪਾਸੇ ਆ ਆਪਣੀ ਕੌਮ ਨੂੰ ਮਾੜਾ ਕਹਿਣ ਵਾਲਾ ਜੋ ਵੀ ਆ, ਠੀਕ ਹੈ ਨਾ? ਇੱਕ ਪਾਸੇ ਆਪਣੀ ਕੌਮ ਦੇ ਲਈ ਜੇਲ੍ਹ 'ਚ ਗਿਆ ਬੰਦਾ, ਠੀਕ, ਤੇ ਇੱਕ ਪਾਸੇ ਕੌਮ ਦਾ ਪੂਰੀ ਤਰ੍ਹਾਂ ਘਾਣ ਕਰਨ ਵਾਲੇ ਅਕਾਲੀ, ਉਹ ਜਿੱਤ ਚੱਲੇ ਸੀਗੇ। ਮੈਂ ਤਾਂ ਲਾਈਕ ਹੱਦ ਆ ਯਾਰ, ਨਾਲੇ ਪੰਥਕ ਇਲਾਕਾ ਕਹਾਉਂਦਾ ਇਹ ਵਾਲਾ, ਠੀਕ ਹੈ ਨਾ? ਸੋ ਭਰਾਵੋ ਸਭ ਕਹਿਣ ਕਹਾਉਣ ਦੀਆਂ ਗੱਲਾਂ ਆ, ਠੀਕ ਆ? ਮੈਂ ਵੀ ਲੋਕਾਂ 'ਚ ਹੀ ਆਉਣਾ ਆ, ਠੀਕ ਹੈ ਨਾ? ਜੇ ਕਹਾਂ ਵੀ ਭਾਈ ਮੈਨੂੰ ਤਾਂ ਕਾਫੀ ਦੁੱਖ ਆ, ਮੈਂ ਤਾਂ ਚੱਕ ਦੂੰ ਰੱਖ ਦੂੰ, ਨਾ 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 ਨਾ, ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਮੈਂ ਆਪਣੇ ਵੱਲ ਦੇਖਾਂ, ਠੀਕ ਹੈ ਨਾ? ਚਲੋ ਜਿੰਨੇ ਯੋਗਾ ਹੈਗਾ ਮੈਂ ਰੌਲਾ ਪਾਉਣਾ ਆ, ਠੀਕ ਹੈ ਨਾ? ਭਰਾਵੋ ਕੋਈ ਕਿਸੇ ਨੂੰ ਕੌਮ ਦਾ ਕੁਛ ਨਹੀਂ, ਸਾਰੇ ਆਪਣਾ ਆਪਣਾ ਦੇਖਦੇ ਆ ਵੀ ਸਾਡਾ ਕੰਮ ਹੋਵੇ, ਪੈਸਾ ਹੋਵੇ, ਚੜ੍ਹਦੀ ਕਲਾ ਹੋਵੇ, ਕੋਈ ਜੇਲ੍ਹ 'ਚ ਗਿਆ ਆ ਗਿਆ ਰਹੇ, ਠੀਕ ਹੈ ਨਾ? ਲੋਕਾਂ ਦੀ ਹੁਣ ਇਹ ਸੋਚ ਹੋ ਚੁੱਕੀ ਆ, 35 ਸਾਲਾਂ ਤੋਂ ਵੀ ਹੈਗਾ ਹੀ ਆ, 5-7 ਹੋਰ ਚੱਲ ਜੂਗੇ ਤਾਂ ਵੀ ਕੀ ਆ, ਜਾਣ ਦੋ, ਸਾਡਾ ਕੀ ਆ, ਸਾਨੂੰ ਸਾਡੇ ਕੰਮ ਚਾਹੀਦੇ। ਜਿਹੜਾ 92 ਨੇ ਕਰਾ ਲਿਆ ਤੁਸੀਂ ਵੀ ਕਰਾ ਲਿਓ, ਠੀਕ ਆ?
ਜਿਤਾ ਲਿਆ, ਕਰਾ ਲਿਓ ਕੰਮ। ਤੇ ਬਾਕੀ ਤੁਸੀਂ ਵੀ ਸਾਰੇ ਹੁਣ ਦੱਸਿਓ ਤੁਸੀਂ ਕੀ ਸੋਚਦੇ ਆ ਬਾਈ ਜੀ, ਜੋ ਵੀ ਕੁਝ ਹੋਇਆ। ਇਹ ਇਲਜ਼ਾਮ ਲਾਉਣੇ ਵੀ ਬਾਈ ਹੈਕਿੰਗ ਹੋਈ ਮਸ਼ੀਨਾਂ 'ਚ, ਕੁਝ ਨਹੀਂ ਹੋਇਆ, ਸਹੀ ਸਹੀ ਹੋਇਆ ਜੋ ਵੀ ਹੋਇਆ। ਆਈ ਮੀਨ ਸਹੀ ਲੋਕਾਂ ਨੇ ਕੀਤਾ ਆ ਇਹ, ਠੀਕ ਹੈ ਨਾ? ਇਹ ਇਲਜ਼ਾਮ ਨਹੀਂ ਚੱਲਣਾ, ਠੀਕ ਹੈ ਨਾ? ਬਾਕੀ ਦੇਖਦੇ ਆ ਤੁਸੀਂ ਕੀ ਸੋਚਦੇ ਆ, ਸਾਰੇ ਜਣੇ ਦੱਸਿਓ ਵੀ ਭਾਈ ਕਿਉਂ ਹਾਰਿਆ ਆਪਣੇ ਸਨੀ ਸਿੰਘ ਦਾ ਭਰਾ, ਤੁਸੀਂ ਕੀ ਸੋਚਦੇ ਆ? ਜੇ ਆਹੀ ਹਾਲ ਰਿਹਾ ਤਾਂ 27 ਚ ਤਾਂ ਅਕਾਲੀ ਤਾਂ ਆਈ ਜਾਣੇ ਆ, ਠੀਕ ਹੈ ਨਾ? ਆਪ ਜਾਂ ਅਕਾਲੀ ਜਾਂ ਉਹ ਆਜੂ ਉਹ ਰਾਜਾ ਸਦਾਈ, ਠੀਕ ਹੈ ਨਾ? ਇਹੀ ਹਾਲ, ਜੁੱਤੀਆਂ ਖਾਂਦੇ ਸੀ, ਖਾਂਦੇ ਹਾਂ ਤੇ ਖਾਂਦੇ ਰਹਾਂਗੇ, ਠੀਕ ਹੈ ਜੀ। ਸੱਚੀ ਗੱਲ ਆ ਯਾਰ, ਸੋਸ਼ਲ ਮੀਡੀਆ ਖੋਲੋ, ਕਿੰਨਾ ਮਾੜਾ ਕਹਿੰਦੇ ਸੀ ਲੋਕ ਆ ਆਪ ਨੂੰ ਵੀ ਕੱਖ ਨਹੀਂ ਕੀਤਾ, ਜਿਹੜੀ ਆਸ ਸੀ, ਕਿੰਨੀ ਸਿਕਿਉਰਿਟੀ ਲਈ ਘੁੰਮਦਾ ਆ, ਇਹਦੀ ਮਾਂ ਨੂੰ ਕਿੰਨੀ ਸਿਕਿਉਰਿਟੀ, ਪਤਨੀ ਨੂੰ ਕਿੰਨੀ ਹੈ, ਦੇ ਗਾਲਾਂ ਤੇ ਗਾਲਾਂ, ਤੇ ਨਤੀਜੇ ਦੇਖ ਲਓ। ਲਾਈਕ ਯਾਰ ਔਖਾ ਭਾਈ, ਔਖਾ ਹੀ ਆ ਇਦਾਂ ਦਾ, ਠੀਕ ਹੈ ਨਾ? ਸਹੀ ਹੈ ਨਾ? ਮੇਰੇ ਵਰਗਾ ਤਾਂ ਕੈਨੇਡਾ ਆ, ਪਰ ਤਾਂ ਵੀ ਮੈਂ ਕਲਪਦਾ ਆ ਵੀ ਯਾਰ ਹਨਾ ਆਪਣੇ ਹੀ ਵੀਰ ਭਰਾ ਆ, ਹੋ ਜਵੇ ਕੁਛ, ਠੀਕ ਹੈ ਨਾ? ਸੋ ਇਹਨਾਂ ਸਾਰਿਆਂ ਨੂੰ ਮੌਕੇ ਦੇ ਤੇ ਇੱਕ ਵਾਰ ਨਵਿਆਂ ਨੂੰ ਮੌਕਾ ਦੇਖ ਲਓ, ਖਾਣੇ ਦਾ ਪਛਿੱਤਰ ਹੀ ਆ। ਸ਼ਾਇਦ ਉਹ ਪੰਜਾਬੀ ਆਪਣੇ ਜੇ ਅੰਮ੍ਰਿਤਪਾਲ ਵਾਲੇ ਬੰਦੇ ਆਉਣ, ਠੀਕ ਹੈ ਨਾ, ਉਹ ਦੁੱਖ ਆਪਣਾ ਉਹ ਹੋਊਗਾ ਥੋੜਾ। ਬਾਕੀ ਭਰਾਵੋ ਚਲੋ ਓਕੇ ਜੀ, ਸਾਰਿਆਂ ਸਤਿ ਸ਼੍ਰੀ ਅਕਾਲ। ਸਾਰੇ ਹੀ ਦੱਸਿਓ ਤੁਸੀਂ ਕੀ ਸੋਚਦੇ ਆ ਜੋ ਵੀ ਹੋਇਆ, ਤੇ ਦੇਖਦੇ ਆ ਕੀ ਆ। ਬਾਕੀ ਮੈਂ ਤਾਂ ਕੱਲੇ ਹੀ ਦੱਸਤਾ ਸੀ ਵੀ ਆਪ ਜਿੱਤੇਗੀ, ਠੀਕ ਹੈ ਨਾ? ਮੈਨੂੰ ਕਿੱਥੋਂ ਆਈਡੀਆ ਹੋਇਆ ਸੀ? ਮੈਨੂੰ ਮੇਨ ਆਈਡੀਆ ਹੋਇਆ ਸੀਗਾ ਵੀ ਬਾਈ ਜੀ ਪਿਛਲੇ ਸਾਲ ਤੋਂ ਥੋੜੀਆਂ ਲੋਕਾਂ ਨੇ ਉਹ ਕੀਤਾ, ਸੋ ਮੀਨਿੰਗ ਇਹ ਸੀ ਵੀ ਲੋਕ ਨਹੀਂ ਅੱਕੇ, ਉਹ ਖੁਸ਼ ਆ, ਠੀਕ ਆ ਸਰਕਾਰਾਂ ਤੋਂ। ਜੇ ਜ਼ਿਆਦਾ ਪੈਂਦੀਆਂ ਫਿਰ ਹੁੰਦਾ ਵੀ ਬਾਈ ਜੀ ਲੋਕ ਅੱਕੇ ਪਏ ਆ, ਲੋਕ ਘਰਾਂ ਤੋਂ ਆਏ ਆ ਤੇ ਉਹਨਾਂ ਨੇ ਕੀਤਾ ਇਦਾਂ, ਠੀਕ ਹੈ ਜੀ। ਤੇ ਓਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚਲੋ ਕਰਿਓ ਤੇ ਤੁਹਾਡੀ ਵੀ ਸੋਚ ਦੇਖਦੇ ਆ ਤੇ ਪੜ੍ਹ ਕੇ ਸਾਰਿਆਂ ਨੂੰ ਦੱਸਾਂਗੇ ਵੀ ਆਹ ਇਦਾਂ ਸੋਚਦਾ, ਇਦਾਂ ਸੋਚਦਾ। ਤੇ ਖਾਤਾ ਫੋਲੋ ਕਰਿਓ, ਵੀਡੀਓ ਵੀ ਡੇਲੀ ਪਾਇਆ ਕਰਾਂਗੇ ਤੇ ਭੇਡਾਂ ਦੀ ਮੈਂ ਕਰਾਇਆ ਕਰਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਕਰਿਓ ਜੇ ਤੁਸੀਂ ਸੋਚਦੇ ਆ ਅੰਮ੍ਰਿਤਪਾਲ ਨੂੰ ਹੁਣੇ ਹੀ ਬੰਦੇ ਲੋਕਾਂ 'ਚ ਦੇਣੇ ਚਾਹੀਦੇ ਆ, ਨਹੀਂ ਤਾਂ ਭਾਈ ਔਖਾ ਹੀ ਆ। ਜੋ ਸੱਚ ਆ ਮੰਨਣਾ ਪੈਣਾ ਆ, ਠੀਕ ਆ ਨਾ? ਇਦਾਂ ਨਹੀਂ ਕੰਮ ਚੱਲਣੇ। ਸਤਿ ਸ਼੍ਰੀ ਅਕਾਲ, ਕਰਿਓ ਸ਼ੁਕਰੀਆ।